ਤੁਸੀਂ
ਹਾਂਜੀ, ਪਹਿਲਾਂ ਮੈਂ ਕਹਿਣ ਲੱਗਾ।
ਪਾ ਲਓ, ਪਾ ਲਓ, ਪਾ ਲਓ, ਪਾ ਲਓ।
ਕੋਈ ਨਹੀਂ। ਅੱਜ ਇੱਥੇ ਸਾਡੀ ਸਮੁੱਚੀ ਦੁਬਈ ਵਾਲੀ ਟੀਮ, ਸਾਡੇ ਬਹੁਤ ਸਤਿਕਾਰਯੋਗ ਸਾਡੇ ਭਰਾ ਅਮਨਦੀਪ ਤੇ ਅਮਨਦੀਪ ਭਾਜੀ, ਅੰਗਰੇਜ਼ ਭਾਜੀ, ਇਹਨਾਂ ਨੂੰ ਮੈਂ ਨਿੱਕੀ ਰਿਕੁਐਸਟ ਕੀਤੀ ਅੱਜ ਕਿ ਭਾਜੀ ਸਾਡੇ ਆਪਣੇ ਸਾਰੇ ਪਰਿਵਾਰ ਆ, ਇਹਨਾਂ ਵਾਸਤੇ ਜੋ ਵੀ ਜਾਇਜ਼ ਬਣਦਾ ਹੋਵੇ। ਇਹਨਾਂ ਨੇ ਆਪਣਾ ਕੰਮ ਛੱਡ ਕੇ ਉੱਥੋਂ, ਇਹਨਾਂ ਨੇ ਉੱਥੇ ਏਰੀਆ ਲਿਆ ਹੋਇਆ ਸੀ, ਉਹ ਏਰੀਆ ਨੂੰ ਛੱਡ ਕੇ ਇੱਥੇ ਆਏ ਆ, ਆ ਕੇ ਇਹਨਾਂ ਮਦਦ ਕੀਤੀ ਆ। ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਪ੍ਰਮਾਤਮਾ ਇਹਨਾਂ ਦੀ ਲੰਮੀ ਉਮਰ ਕਰੇ, ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਤੁਹਾਡਾ ਭਾਈ ਬਹੁਤ ਬਹੁਤ thank you, ਧੰਨਵਾਦ, ਜੀ ਆਇਆਂ ਨੂੰ ਭਾਜੀ। ਸਰਪੰਚ ਸਾਹਿਬ।
ਅ, ਹਾਂਜੀ ਭਾਈ, ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੋਗੇ, ਅੱਜ ਹੜ੍ਹ ਪੀੜਤ ਲੋਕਾਂ ਦੀ ਤੁਸੀਂ ਸੇਵਾ ਕਰਨ ਵਾਸਤੇ ਪਹੁੰਚੇ ਹੋ?
ਹਾਂ, ਸਾਡੀ ਜੀ ਟੀਮ ਦਾ, ਅਸੀਂ ਆਪਣਾ ਨਾਂ ਸਾਡਾ ਕੋਈ ਨਹੀਂ, ਸਾਡੀ ਟੀਮ ਦਾ ਨਾਂ ਦੁਬਈ ਟਰਾਂਸਪੋਰਟ ਕਮਿਊਨਿਟੀ ਤੇ ਕਾਰ ਫੇਅਰ, ਤੇ ਅਸੀਂ ਸਾਰੇ ਵੀਰ ਦੁਬਈ ਤੋਂ ਆਏ ਆ।
ਜੀ
ਸਪੈਸ਼ਲੀ ਜਿਹੜੀ ਆ ਹੁਣ ਜਿਹੜੀ ਪਹਿਲਾਂ ਅਸੀਂ ਆਏ ਸੀਗੇ, ਜਿਹੜੀ ਹੜ੍ਹ ਪ੍ਰਭਾਵਿਤ ਘਰ ਸੀਗੇ, ਜਿਨ੍ਹਾਂ ਦੀਆਂ ਛੱਤਾਂ ਢਹਿ ਗਈਆਂ ਸੀਗੀਆਂ, ਘਰ ਦੇ ਫਰਨੀਚਰ ਖਰਾਬ ਹੋ ਗਏ ਸੀਗੇ, ਹੋਰ ਜਿਹੜੀ ਮੁੱਢਲੀ ਸਹਾਇਤਾ ਉਸ ਟਾਈਮ ਦੇ ਵਿੱਚ ਲੋੜ ਸੀਗੀ, ਪਹਿਲਾਂ ਅਸੀਂ ਸਾਰਾ ਉਹੀ ਅ, ਤਕਰੀਬਨ ਇੱਕ ਮਹੀਨਾ ਅਸੀਂ ਉਸ ਕੰਮ ਤੇ ਲਾ ਕੇ ਗਏ ਆ। ਬਟ ਉਦੋਂ ਹੀ ਸਾਡੇ ਵਿੱਚ ਜਿਹੜੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਨਹੀਂ ਯਾਰ, ਵੀ ਹੁਣ ਤਾਂ ਸਾਰੀ ਦੁਨੀਆ ਆ ਰਹੀ ਆ, ਪਰ ਮਹੀਨੇ ਬਾਅਦ ਜਦੋਂ ਲੋੜ ਪੈਣੀ ਆ ਬਿਜਾਈ ਦੀ, ਉਦੋਂ ਫਿਰ ਕੋਈ ਲੱਭਣਾ ਨਹੀਂ। ਪਰ ਅਸੀਂ ਸਾਡੀ ਟੀਮ ਨੇ ਉਦੋਂ ਹੀ ਫੈਸਲਾ ਲੈ ਲਿਆ ਸੀਗਾ ਕਿ ਇਸ ਤੋਂ ਬਾਅਦ ਜਿਹੜਾ ਉਹ ਬਿਜਾਈ ਵੇਲੇ ਆ, ਅਸੀਂ ਫੇਰ ਆਵਾਂਗੇ, ਫਿਰ ਅਸੀਂ ਜਿੰਨੀ ਵੀ ਆ ਡਾਇਆ ਵੀ, ਬੀਜ ਵੀ, ਅ, ਅ, ਟਰੈਕਟਰ ਵੀ, ਅਸੀਂ ਸਾਰੀਆਂ ਚੀਜ਼ਾਂ ਪ੍ਰੋਵਾਈਡ ਕਰਾਂਗੇ। ਤੇ ਉਹਦੇ ਕ- ਜੋ ਅਸੀਂ ਪਿਛਲੀ ਵਾਰੀ ਕਹਿ ਕੇ ਗਏ ਸੀ, ਉਹਦੇ ਅਕੋਰਡਿੰਗਲੀ ਅਸੀਂ ਹੁਣ ਆਏ ਆ ਤੇ ਚਾਰ ਦਿਨ ਹੋ ਗਏ ਸਾਨੂੰ ਇਸੇ ਕੰਮ ਦੇ ਵਿੱਚ। ਪਹਿਲਾਂ ਅਸੀਂ ਕੋਟ ਗੁਰਬਖਸ਼, ਜੂਜੋਵਾਲ, ਬੇਦੀ ਛੰਨਾ, ਅੱਜ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਤੇ ਉਸ ਏਰੀਏ ਦੇ ਵਿੱਚ ਜਿਹੜੀ ਸਾਡੀ ਉਹ ਬਿਜਾਈ ਅੱਜ ਤੱਕ ਤਕਰੀਬਨ ਦੋ ਹਜ਼ਾਰ ਢਾਈ ਹਜ਼ਾਰ ਏਕੜ ਦੀ ਜਿਹੜੀ ਉੱਧਰ ਹੋ ਗਈ ਸੀ। ਤੇ ਸਵੇਰੇ ਅ,
ਮੇਰੇ ਮੇਰੀ ਰਿਕੁਐਸਟ ਕਰਨ ਤੇ ਮੇਰੇ ਮੈਂ ਇਹਨਾਂ ਰਿਕੁਐਸਟ ਕੀਤੀ ਭਾਈ ਵੀ ਸਾਡਾ ਇਸ ਏਰੀਏ ਦੇ ਵਿੱਚ ਵੀ ਸਾਡੀ ਮਦਦ ਕੀਤੀ ਜਾਵੇ। ਮੇਰੀ ਨਿੱਕੀ ਰਿਕੁਐਸਟ ਤੇ ਭਾਜੀ ਹੋਣੀ ਸਹਾਇਤਾ ਲੈ ਕੇ ਆਏ ਆ। ਇਹ ਪਿੰਡ ਘੜਕਾ ਵਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਆ, ਹਲਕਾ ਖਡੂਰ ਸਾਹਿਬ ਆ, ਤੇ ਇਹ ਸਾਰਾ ਪਿੰਡ ਹੀ ਸਾਡਾ ਆਪਣਾ ਪਰਿਵਾਰ ਆ ਤੇ ਪਰਿਵਾਰ ਦੀ ਮਦਦ ਵਾਸਤੇ ਆਏ ਆ ਸਾਰੇ ਦੁਬਈ ਵਾਲੀ ਟੀਮ ਨੂੰ ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਨੇ ਏਰੀਆ ਦੇ ਇਹਨਾਂ ਲਿਆ ਸੀ ਉਧਰ ਡੇਰੇ ਬਾਬੇ ਨਾਨਕ ਵਾਲੇ ਬੰਨੇ, ਇਹਨਾਂ ਨੇ ਅਹ, ਕਾਫੀ ਪਿੰਡਾਂ ਦਾ ਇਹਨਾਂ ਨੇ ਗੋਦ ਲੈ ਕੇ ਕੀਤਾ ਕੰਮ, ਪਰ ਆਹ ਤੇ ਸਾਡੀ ਨਿੱਕੀ ਰਿਕੁਐਸਟ ਤੇ ਇੱਧਰ ਆਏ ਆ।
ਇਹਨਾਂ ਨੇ ਸਾਨੂੰ ਦੱਸਿਆ।
ਆ ਕੇ ਇਹਨਾਂ ਨੇ ਵੀ ਜਾਣੀ ਕਿ ਵੀ ਸਾਡਾ ਬੜਾ ਹੀ ਮਾਣ ਰੱਖਿਆ ਇਹਨਾਂ ਨੇ, ਤੇ ਪ੍ਰਮਾਤਮਾ ਕਿਰਪਾ ਕਰੇ ਇਹਨਾਂ ਨੂੰ, ਜੀ ਆਇਆਂ ਕਰੇ। ਧੰਨਵਾਦ ਭਾਜੀ ਬਹੁਤ ਬਹੁਤ ਜੀ।
ਹਾਂਜੀ, ਜਿੰਨਾ ਸਾਡੇ ਕੋਲੋਂ ਅੱਜ ਹੁਣ ਡਾਇਆ ਦਾ ਤੇ ਬੀਜ ਦਾ ਦੋ ਸੌ ਖੇਤ ਦਾ ਸਾਡਾ ਕੋਲ ਅਰੇਂਜ ਹੋ ਗਿਆ ਸੀਗਾ, ਉਹ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰ ਦਿੱਤਾ ਤੇ ਡੀਜ਼ਲ ਦੇ ਲਈ ਅਸੀਂ ਦੋ ਲੱਖ ਰੁਪਏ ਇਹਨਾਂ ਨੂੰ ਕੈਸ਼ ਦੇ ਦਿੱਤਾ ਵੀ ਤਾਂ ਕਿ ਪੂਰੇ ਦੋ ਸੌ ਏਕੜ ਦਾ ਜਿਹੜਾ ਉਹ ਅਸੀਂ ਇੱਥੋਂ ਪੂਰਾ ਅਰੇਂਜ ਉਹਨਾਂ ਦਾ ਕਰ ਦਿੱਤਾ। ਤੇ ਭਾਜੀ ਉਹਨਾਂ ਨੇ ਇੰਨੇ ਟਰੈਕਟਰ ਅਰੇਂਜ ਕੀਤੇ ਹੋਏ ਆ। ਚਲੋ ਅ, ਵਾਹਿਗੁਰੂ ਦੀ ਮਿਹਰ ਆ ਇਹਨਾਂ ਤੇ ਕਿ ਟਰੈਕਟਰ ਆਲਰੇਡੀ ਇਹਨਾਂ ਕੋਲ ਹੈਗੇ ਆ, ਡੀਜ਼ਲ ਅਸੀਂ ਪਾ ਦਿੱਤਾ ਤੇ ਬਾਕੀ ਬੀਜ ਖਾਦ ਜਿਹੜਾ ਉਹ ਪਹੁੰਚ ਜਾਣਾ, ਆਲਰੇਡੀ ਰਸਤੇ 'ਚ ਆ ਉਹ। ਤੇ ਮੇਰੇ ਖਿਆਲ ਆ ਆਪਾਂ ਤੁਸੀਂ ਚਾਹੇ ਕੱਲ੍ਹ ਨੂੰ ਬਿਜਾਈ ਸਟਾਰਟ ਕਰ ਲਓ ਜੇ ਜਿੱਦਾਂ ਤੁਹਾਡਾ ਟਾਈਮ ਲੱਗਦਾ।
ਬਸ ਜਦੋਂ ਹੀ ਇੱਥੇ ਨਾ ਆਪਣੇ ਬਾਬਾ ਗੁਰਪੁਰਬ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸੁਲਤਾਨਪੁਰ ਲੋਧੀ, ਇਹ ਸਾਰੇ ਏਰੀਆ ਮੇਲਾ ਵੇਖਣ ਤੋਂ ਬਾਅਦ ਹੀ ਸ਼ੁਰੂ ਕਰਦਾ ਜੀ ਤਕਰੀਬਨ, ਤੇ ਇਹਨਾਂ ਕੱਲ੍ਹ ਤੋਂ ਬਾਅਦ ਸਾਰਾ ਸ਼ੁਰੂ ਕਰਨਾ।
ਹਾਂਜੀ ਹਾਂਜੀ ਹਾਂਜੀ, ਕੱਲ੍ਹ ਨੂੰ, ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਠੀਕ ਹੈ ਜੀ, ਠੀਕ ਹੈ, ਹਾਂਜੀ।
ਬਾਕੀ ਰੱਬ ਜੀ ਵੀ ਉੱਤੇ ਕਿਰਪਾ ਕਰਨ ਹੁਣ।
ਚਲੋ ਪਰਮਾਤਮਾ ਮਿਹਰ ਕਰੇ ਜੀ ਸਾਰਿਆਂ ਤੇ।
ਹਾਂਜੀ, ਤੇ ਤੁਹਾਡਾ ਸਾਰਾ ਇੱਥੇ ਪਹੁੰਚਣ ਦਾ ਧੰਨਵਾਦ ਜੀ।
ਠੀਕ ਹੈ,
ਜੀ ਆਇਆਂ ਨੂੰ ਮੇਰੇ ਵੀਰ, ਤੁਹਾਡਾ ਕੋਟਨ ਕੋਟ ਧੰਨਵਾਦ ਭਾਜੀ, thank you so much.
ਠੀਕ।
Thank you.
ਅ, ਭਾਜੀ ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਆ ਜੀ?
ਮੈਂ ਨਛੱਤਰ ਸਿੰਘ ਕਾਲਾ, ਪਿੰਡ ਘੜਕਾ।
ਕੀ ਕਹਿਣਾ ਚਾਹੋਗੇ ਅੱਜ ਡੁਬਈ ਤੋਂ ਤੁਹਾਡੇ ਵੀਰ ਜਿਹੜੇ ਕਹਿ ਸਕਦੇ ਆ ਤੁਹਾਡੀ ਮਦਦ ਕਰਨ ਵਾਸਤੇ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਮੈਂ ਵੀਰ ਹੋਣਾ ਦਾ ਬਹੁਤ ਬਹੁਤ, ਅੰਗਰੇਜ਼ ਵੀਰ, ਅਮਨ ਵੀਰ, ਗੈਰੀ ਪਹਿਲ ਪਹਿਲਵਾਨ ਮੇਰਾ ਭਰਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਵਾਸੀਆਂ ਵੱਲੋਂ। ਤੇ ਇਹਨਾਂ ਨੇ ਬਹੁਤ ਚੰਗਾ ਕੰਮ ਕੀਤਾ ਵਾ। ਸਾਡੇ ਤੱਕ ਕੋਈ ਨਹੀਂ ਪਹੁੰਚਦਾ, ਇੱਧਰ ਬਾਊਪੁਰ ਵਾਲੀ ਆਉਂਦੇ ਸੀ ਸਾਰੇ, ਤੇ ਸਾਡੇ ਤੱਕ ਇਹ ਪਹਿਲੇ ਵੀਰ ਪਹੁੰਚੇ ਆ। ਕੁਛ ਬਾਬਾ ਸੁੱਖਾ ਸੋਹਣਾ ਨੇ ਲਾਇਆ ਵਾ ਇੱਥੇ, ਉਹਨਾਂ ਦਾ ਵੀ ਧੰਨਵਾਦ ਆ। ਇਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਪਿੰਡ ਵਾਸੀਆਂ ਦਾ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਅ, ਸਹਾਇਤਾ ਕਰਨ ਵਾਸਤੇ ਵੀਰ ਡੁਬਈ ਤੋਂ ਪੁੱਜੇ ਆ ਜੀ?
ਮੈਂ ਵੀਰ ਜੀ, ਸਾਡੇ ਵੱਡੇ ਅਮਨ ਵੀਰ ਜੀ ਤੇ ਅੰਗਰੇਜ਼ ਭਾਜੀ ਤੇ ਸਾਰੀ ਜਿੰਨੀ ਦੁਬਈ ਦੀ ਟਰਾਂਸਪੋਰਟਰ ਜਿਨ੍ਹਾਂ ਵੀਰਾਂ ਨੇ ਸਹਾਇਤਾ ਭੇਜੀ ਆ, ਤੇ ਵੱਡੇ ਵੀਰ ਜੀ ਮੇਰੇ ਗਹਿਰੀ ਪਹਿਲਵਾਨ ਜੀ, ਇਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਸਾਰੇ ਨਗਰ ਵੱਲੋਂ ਧੰਨਵਾਦ ਕਰਦਾ ਵੀ ਇੱਕ ਛੋਟੀ ਜੀ ਕਾਲ ਕੀਤੀ ਤੇ ਉਸੇ ਵੇਲੇ ਦੋ ਸੌ ਤੋੜਾ ਡਾਈ ਖਾਦ ਦਾ ਤੇ ਦੋ ਸੌ ਬੀਜ ਦਾ ਤੇ ਦੋ ਲੱਖ ਰੁਪਈਆ ਪਰ ਘਰ ਨੂੰ, ਮੰਨ ਲਓ ਵੀ ਜਿਹਨੂੰ ਆਪਾਂ ਦੋ ਤੋੜੇ ਖਾਦ ਦੇ ਦੇਵਾਂਗੇ ਤੇ ਉਹਨੂੰ ਦੋ ਹਜ਼ਾਰ ਰੁਪਈਆ ਨਾਲ ਦੇ ਦਿਆਂਗੇ ਵੀ ਲੈ ਵੀ ਤੂੰ ਆਪਦੀ ਬੀਜ ਲੈ। ਤੇ
ਦੇਖਿਆ ਜਾ ਦੇਖਿਆ ਜਾਵੇ ਤਾਂ ਸਰਕਾਰ ਸੋਸ਼ਲ ਮੀਡੀਆ ਤੇ ਹੀ ਕਹਿ ਰਹੇ ਵੀ ਮਦਦ ਕਰ ਰਹੀ ਹੈ, ਪਰ ਗਰਾਊਂਡ ਜ਼ੀਰੋ ਤੋਂ ਅੱਜ ਅ, ਵੀਰ ਮਦਦ ਕਰਨ ਤੇ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ?
ਮੈਂ ਨਾ ਜੀ, ਸਾਡੇ ਕੋਲ ਸ਼ਬਦ ਹੈ ਨਹੀਂ ਗੇ ਵੀਰ। ਅਸੀਂ ਇੱਥੇ ਢਾਈ ਕੰਡੇ ਦੇ ਲੋਕ ਆ, ਇਹ ਪਾਣੀ ਪਹਿਲੀ ਵਾਰ ਨਹੀਂ ਆਇਆ, ਸਾਡੇ ਨਿੱਕੇ ਹੁੰਦਿਆਂ ਤੋਂ ਅਸੀਂ ਵੇਖਦੇ ਆ ਰਹੇ ਹਾਂ। ਪਰ ਜਿੰਨਾ ਐਰਕੀ ਪੰਜਾਬ ਦੇ ਲੋਕਾਂ ਨੇ ਹੰਭਲਾ ਮਾਰਿਆ ਵੀ ਜਿਹੜੇ ਲੋਕਾਂ ਮਹਾਰਾਜ ਨੇ ਜਿਨ੍ਹਾਂ ਨੂੰ ਬਖਸ਼ਿਸ਼ ਕੀਤੀ ਆ ਵੀ ਆਪਣਾ ਦਸਵੰਧ ਕੱਢਣ ਦੀ, ਕਾਰੋਬਾਰ ਵੱਡੇ ਕੀਤੇ ਆ, ਤੇ ਉਹਨਾਂ ਵੀਰਾਂ ਨੇ ਐਰਕੀ ਖੁੱਲ੍ਹੇ ਦਿਲ ਨਾਲ ਦਸਵੰਧ ਕੱਢਿਆ ਆਪਣਾ ਤੇ ਬਹੁਤ ਵੱਡਾ ਉਪਰਾਲਾ ਕੀਤਾ ਵਾ। ਨਹੀਂ ਤੇ ਅੱਗੇ ਅਸੀਂ ਆਪਦੇ ਪਿੰਡ ਲੈਵਲ ਦੇ ਉੱਤੇ ਹੀ ਮੰਨ ਲਓ ਜੇ ਕਿਸੇ ਦੀ ਤੂੜੀ ਰੁੜ ਜਾਣੀ ਉਹਨੂੰ ਤੂੜੀ ਦੇਣੀ, ਜੇ ਕਿਸੇ ਦੇ ਦਾਣੇ ਰੁੜ ਜਾਣੇ ਦਾਣੇ ਦੇਣੇ, ਮਤਲਬ ਆਪਦੇ ਪਿੰਡ ਪੱਧਰ ਤੇ ਅਸੀਂ ਕੰਮ ਚਲਾਉਣੇ ਆ। ਤੇ ਹੁਣ ਤੇ ਬਹੁਤ ਜ਼ਿਆਦਾ ਕਿਰਪਾ, ਪੰਜਾਬ ਸਾਰਾ ਮੰਨ ਲਓ ਵੀ ਜਿੱਥੇ ਵੀ ਹੜ੍ਹ ਪ੍ਰਭਾਵਿਤ ਆ ਉੱਥੇ ਪਹੁੰਚ ਕਰ ਰਹੇ ਆ। ਮੇਰੇ ਕੋਲ ਸ਼ਬਦ ਹੈ ਨਹੀਂ ਧੰਨਵਾਦ ਕਰਨ ਲਈ। ਤੇ ਬਹੁਤ ਬਾਬਾ ਸੁੱਖਾ ਸਿੰਘ ਹੋਣਾ ਵੀ ਇੱਥੇ ਆ ਵੀ ਸਾਡੇ ਲਾਗੇ ਕੈਂਪ ਲਾਇਆ ਵਾ, ਉਹ ਵੀ ਮਤਲਬ ਪਰਿਵਾਰਾਂ ਦੀਆਂ ਜ਼ਮੀਨਾਂ ਪੱਧਰੀਆਂ ਕਰ ਕਰਕੇ ਦੇ ਦਿੰਦਾ ਆ। ਸੋ ਬਾਬਾ ਜੀ ਹੁਣਾਂ ਦਾ ਵੀ ਬਹੁਤ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਇਹ ਆਪਣੇ ਦੁਬਈ ਵਾਲੇ ਵੀਰ ਜਿਹੜੇ ਟਰਾਂਸ ਟਰਾਂਸਪੋਰਟਰ ਆ, ਇਹਨਾਂ ਵੀਰਾਂ ਨੇ ਇੱਕੋ ਮੈਨੂੰ ਬੇਨਤੀ ਕੀਤੀ ਵੀ ਇਹ ਸਹੀ ਜਗ੍ਹਾ ਤੇ ਚੱਲ ਜੇ। ਇਹ ਡਰਾਈਵਰਾਂ ਦੀ ਕਮਾਈ ਮੈਂ ਚੰਗੀ ਤਰੀਕੇ ਦੇ ਨਾਲ ਜਾਣਨਾ। ਦੋ ਹਜ਼ਾਰ ਦੋ 'ਚ ਮੇਰਾ ਭਰਾ ਨਾ ਦੋਹਾ ਕਤਰ ਚਲ ਗਿਆ ਸੀ ਤੇ ਉਹ ਬਿਨਾਂ ਏਸੀ ਵਾਲੇ ਕਮਰੇ ਦੇ ਵਿੱਚ ਰਹਿ ਰਹਿ ਕੇ ਉਸ ਬੰਦੇ ਨੇ ਇੰਨੀ ਮਿਹਨਤ ਕੀਤੀ ਵੀ ਚਲੋ ਉਹ ਹੁਣ ਅੱਜ ਕੈਨੇਡਾ ਬੈਠਾ ਵਾ ਤੇ ਇੱਥੇ ਵੀ ਟਰਾਂਸਪੋਰਟ ਦੇ ਵਿੱਚ ਉਹਨੇ ਗੱਡੀਆਂ ਗੁੱਡੀਆਂ ਪਾਈਆਂ ਤੇ ਬੜਾ ਸਿਸਟਮ। ਮੈਂ ਵੀਰ ਜੀ ਤੁਹਾਡੀ ਇਹ ਮੈਂ ਵਾਅਦਾ ਕਰਦਾ ਵੀ ਇੱਕ ਵੀ ਰੁਪਈਆ ਤੁਹਾਡਾ ਕਿਤੇ ਪਾਸੇ ਨਹੀਂ ਜਾਊਗਾ, ਜਿਹੜਾ ਬੰਦਾ ਅਸਲੀ ਹੱਕਦਾਰ ਵਾ ਉਹਦੇ ਕੋਲੇ ਪਹੁੰਚੂਗੇ। ਤੇ ਬਿਲਕੁਲ ਇਹ ਨਹੀਂ ਆ ਵੀ ਆਪਾਂ ਸ਼ਕਲ ਵੇਖ ਕੇ ਨਾ, ਬਿਲਕੁਲ ਜਿਹੜਾ ਬੰਦਾ ਹੱਕਦਾਰ ਆ ਉਹਨੂੰ ਆਪਾਂ ਪੈਸੇ ਦੇਵਾਂਗੇ, ਉਹਨੂੰ ਖਾਦ ਵੀ ਦੇਵਾਂਗੇ। ਜੋ ਜਿੰਨੀ ਜ਼ਮੀਨ ਆ ਜਿਹਦੀ, ਮੰਨ ਲਓ ਵੀ ਜੇ ਕਿਸੇ ਦੇ ਚਾਰ ਕਿੱਲੇ ਤੇ ਉਹਨੂੰ ਚਾਰ ਕਿੱਲਿਆਂ ਦਾ ਹੀ ਦਿੱਤਾ ਜਾਊਗਾ, ਨਾ ਕਿ ਸਾਰੀ ਮਾਝੇ ਵਾਲੀ ਵੀ ਤੂੰ ਬੀਜ ਲਾ। ਸੋ ਬਹੁਤ ਧੰਨਵਾਦ, ਮੇਰੇ ਕੋਲ ਸ਼ਬਦ ਨਹੀਂ ਆ। ਮੈਂ ਵੀਰ ਜੀ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਬਹੁਤ ਧੰਨਵਾਦ ਤੁਹਾਡਾ ਤੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਜਾਇਓ ਵੀਰ ਜੀ।
Thank you.